ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਨਵਾਂ ਵਿਸ਼ਾ ਆਰੰਭ ਕਰਦੇ ਹਾਂ, ਚਲਹੁ ਗੁਰ ਚਾਲੀ। ਇਹ ਪਾਵਨ ਸ਼ਬਦ ਜਿਹੜੇ ਹਨ, ਗੁਰੂ ਰਾਮਦਾਸ ਜੀ ਮਹਾਰਾਜ ਦੇ ਉਚਾਰੇ ਹੋਏ ਇੱਕ ਪਾਵਨ ਸ਼ਬਦ, ਜੋ ਛੇ ਸੌ ਸਤਾਹਠ ਪਵਿੱਤਰ ਪੰਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਹੈ, ਉਸ ਦੀ ਰਹਾਉ ਦੀ ਪੰਕਤੀ ਦੇ ਵਿੱਚੋਂ ਬੋਲ ਹਨ। ਤੋ ਰਹਾਉ ਦੀ ਪੂਰੀ ਪੰਕਤੀ ਹੈ, ਗੁਰਸਿੱਖ ਮੀਤ ਚਲੋ ਗੁਰ ਚਾਲੀ। ਹੇ ਮੇਰੇ ਗੁਰਸਿੱਖ ਮਿੱਤਰੋ, ਚਲੋ ਗੁਰ ਚਾਲੀ, ਗੁਰੂ ਦੀ ਚਾਲ ਚੱਲੋ। ਜੋ ਗੁਰ ਕਹੈ ਸੋਈ ਭਲ ਮਾਨੋ। ਜੋ ਗੁਰੂ ਕਹਿੰਦਾ ਹੈ, ਭਾਵ ਜੋ ਗੁਰੂ ਬਾਣੀ ਉਚਾਰਨਾ ਦਾ ਉਚਾਰਨ ਕਰਦਾ ਹੈ, ਸੋਈ ਭਲ ਮਾਨੋ, ਉਹ ਆਪਣੇ ਲਈ ਭਲੀ ਸਮਝੋ। ਬਾਣੀ ਵਿੱਚ ਉਪਦੇਸ਼ ਆਪਣੇ ਲਈ ਭਲੇ ਸਮਝੋ, ਤੁਹਾਡਾ ਉਹਨਾਂ ਨਾਲ ਭਲਾ ਹੋਵੇਗਾ। ਹਰ ਹਰ ਕਥਾ ਨਿਰਾਲੀ। ਗੁਰੂ ਉਸ ਪਰਮਾਤਮਾ ਦੀ ਗੱਲ ਕਰਦਾ ਹੈ, ਉਸ ਉਸ ਪ੍ਰਭੂ ਦੀ ਕਥਾ ਕਰਦਾ ਹੈ, ਪ੍ਰਭੂ ਦੇ ਬਾਰੇ ਗਿਆਨ ਦਿੰਦਾ ਜੋ ਅਕਥ ਹਸਤੀ ਹੈ। ਤੋ ਉਹ ਪਰਮਾਤਮਾ ਦੀ ਕਥਾ ਬੜੀ ਨਿਰਾਲੀ ਹੈ, ਇਨਸਾਨ ਦਾ ਜੀਵਨ ਵੀ ਨਿਰਾਲਾ ਨਿਆਰਾ ਕਰ ਦਿੰਦੀ ਹੈ। ਇਸ ਲਈ ਭਾਈ ਗੁਰੂ ਦੀ ਵਿਚਾਰ ਜਿਹੜੀ ਹੈ ਉਹ ਮੰਨ ਕੇ ਗੁਰੂ ਦੀ ਚਾਲ ਚੱਲੋ। ਇਹ ਰਹਾਉ ਦੀ ਪੰਕਤੀ ਹੈ ਸ਼ਬਦ ਦੀ। ਤੋ ਸਾਧ ਸੰਗਤ ਜੀ, ਅਸੀਂ ਆਮ ਤੌਰ ਤੇ ਦੇਖਦੇ ਹਾਂ, ਅਸੀਂ ਕਿਸੇ ਨੂੰ ਤੁਰਦਿਆਂ ਵੇਖ ਕੇ ਉਸਦੇ ਚੱਲਣ ਦੀ ਚਾਲ ਬਾਰੇ ਗੱਲ ਕਰਦੇ ਹਾਂ। ਇੱਕ ਲੋਕ ਬੋਲੀ ਵੀ ਹੈ ਕਿ ਬੰਦਾ ਰਫਤਾਰ ਤੋਂ, ਦਸਤਾਰ ਤੋਂ ਅਤੇ ਗੁਫਤਾਰ ਤੋਂ ਪਹਿਚਾਨਿਆ ਜਾਂਦਾ ਹੈ। ਇਹ ਤਿੰਨ ਗੱਲਾਂ, ਰਫਤਾਰ ਚੱਲਣ ਦਾ ਢੰਗ, ਗੁਫਤਾਰ ਗੱਲਬਾਤ ਕਰਨ ਦਾ ਸਲੀਕਾ ਅਤੇ ਦਸਤਾਰ ਪਗੜੀ ਦਾ ਬੰਦੇਜ, ਪਗੜੀ ਬੰਨ੍ਹਣ ਦਾ ਢੰਗ, ਇਨਸਾਨ ਬਾਰੇ ਕਾਫੀ ਜਾਣਕਾਰੀ ਦਿੰਦੇ ਹਨ। ਇੱਥੇ ਚਾਲ ਤੋਂ ਭਾਵ ਬੰਦੇ ਦੇ ਤੁਰਨ ਦਾ ਢੰਗ ਤਰੀਕੇ ਬਾਰੇ ਕਹਿ ਰਹੇ ਹਨ, ਪਰ ਇਸ ਪਾਵਨ ਸ਼ਬਦ ਵਿੱਚ ਆਏ ਸ਼ਬਦ ਚਾਲ ਜਾਂ ਚਾਲੀ ਤੋਂ ਭਾਵ ਇਨਸਾਨ ਦੇ ਜੀਵਨ ਜਿਉਣ ਦੇ ਢੰਗ ਅਨੁਸਾਰ ਜੀਵਨ, ਕਿਸ ਢੰਗ ਅਨੁਸਾਰ ਜੀਵਨ ਜਿਉਂਦਾ ਹੈ, ਕਿਸ ਮਰਿਆਦਾ ਅਨੁਸਾਰ ਜੀਵਨ ਜਿਉਂਦਾ ਹੈ, ਉਹਦਾ ਜ਼ਿਕਰ ਹੈ। ਕਿਸੇ ਮਰਿਆਦਾ ਅਨੁਸਾਰ ਜ਼ਿੰਦਗੀ ਜਿਉਂਦਾ ਹੈ, ਸੁਚੱਜੀ ਗੁਣਵੰਤੀ ਮਰਿਆਦਾ ਅਨੁਸਾਰ ਜੀਵਨ ਜਿਉਂਦਾ ਹੈ, ਜਾਂ ਜੀਵਨ ਹੀ ਸਾਰਾ ਬੇਮਰਿਆਦਾ ਹੈ। ਗੱਲ ਇਸ ਗੱਲ ਦੀ ਹੈ ਕਿ ਇਨਸਾਨ ਕਿਹੜੀ ਚਾਲ ਚੱਲ ਰਿਹਾ ਹੈ। ਸਾਧ ਸੰਗਤ ਜੀ, ਬੰਦੇ ਦੀ ਗੁਫਤਾਰ ਗੱਲਬਾਤ ਤੋਂ ਪਤਾ ਲੱਗਦਾ ਕਿ ਬੰਦਾ ਪੜ੍ਹਿਆ ਲਿਖਿਆ ਹੈ, ਸਮਝਦਾਰ ਹੈ, ਉਜੱਡ ਹੈ, ਜਾਹਿਲ ਹੈ, ਜਾਂ ਇਹ ਰੁੱਖੀ ਸੁੱਖੀ ਬੋਲੀ ਬੋਲਦਾ ਹੈ, ਉਹਦੀ ਸਮਝਦਾਰੀ ਦਾ ਪਤਾ ਲੱਗਦਾ ਹੈ। ਦਸਤਾਰ ਦੇ ਬੰਦੇਜ ਤੋਂ ਪਤਾ ਲੱਗਦਾ। ਤੁਸੀਂ ਦੇਖੋ, ਅਸੀਂ ਸਿੱਖ ਸਾਰੇ ਦਸਤਾਰਾਂ ਪਹਿਨਦੇ ਹਾਂ, ਪਰ ਸਾਡੇ ਵਿੱਚ ਦਸਤਾਰ ਦੇ ਵੱਖ-ਵੱਖ ਸਟਾਈਲ ਹਨ। ਇਹ ਅੰਮ੍ਰਿਤਸਰੀ ਦਸਤਾਰ ਹੈ ਜੀ, ਇਹ ਜੀ ਪਟਿਆਲਾ ਮੇਲ ਹੈ। ਇਸ ਤਰ੍ਹਾਂ ਪਗੜੀਆਂ ਦੇ ਵੀ ਵੱਖ-ਵੱਖ ਮੇਲ, ਪਤਾ ਲੱਗਦਾ ਹੈ ਬੰਦਾ ਇਹ ਕਿੱਧਰ ਦਾ ਰਹਿਣ ਵਾਲਾ ਹੋਣਾ ਹੈ। ਤੋ ਡੋਗਰਿਆਂ ਦੀ ਪੱਗ, ਰਾਜਸਥਾਨੀਆਂ ਦੀ ਪਗੜੀ, ਇਹਨਾਂ 'ਚੋਂ ਪਤਾ ਲੱਗਦਾ ਹੈ, ਉਹ ਪਗੜੀ ਦੇ ਬੰਦੇਜ ਤੋਂ ਵੀ, ਵੀ ਇਹ ਕਿਸ ਇਲਾਕੇ ਦਾ ਬੰਦਾ ਹੋ ਸਕਦਾ, ਕਿਹੜੀ ਕੌਮ ਦਾ ਬੰਦਾ ਹੋ ਸਕਦਾ। ਤੋ ਗੁਫਤਾਰ 'ਚੋਂ ਵੀ ਪਤਾ ਲੱਗਦਾ, ਦਸਤਾਰ 'ਚੋਂ ਪਤਾ ਲੱਗਦਾ, ਚਾਲ ਤੋਂ ਪਤਾ ਲੱਗਦਾ। ਜਦੋਂ ਕੌਰਵਾਂ ਪਾਂਡਵਾਂ ਦੀ ਜੰਗ ਚੱਲ ਰਹੀ ਸੀ, ਅਸੀਂ ਕਈਆਂ ਨੇ ਸੀਰੀਅਲ ਵੇਖਿਆ ਹੋਣਾ, ਪਾਂਡੂ ਜਦੋਂ ਅਗਿਆਤਵਾਸ ਵਿੱਚ ਸਨ ਅਤੇ ਉਹਨਾਂ ਨੇ ਬ੍ਰਾਹਮਣਾਂ ਵਾਲਾ ਡਰੈਸ ਪਹਿਨਿਆ ਹੋਇਆ ਸੀ, ਉਸੇ ਰੂਪ ਵਿੱਚ ਦਰੋ ਦਰੋਪਦੀ ਦਾ ਸਵੰਬਰ ਜਿੱਤਣਗੇ।
ਉਸ ਸਵੰਬਰ ਵਿੱਚ ਜਦੋਂ ਉਹ ਦਾਖਲ ਹੋਏ ਜਾ ਕੇ, ਉਹਨਾਂ ਦੀ ਚਾਲ ਦੇਖ ਕੇ ਉੱਥੇ ਬੈਠੇ ਜਿਹੜੇ ਕਸ਼ੱਤਰੀ ਸਨ, ਸਾਰੇ ਕਹਿਣ ਲੱਗੇ, ਇਨ इनकी चाल से तो ये क्षत्रिय लगते हैं, ये तो ब्राह्मणों की चाल नहीं है। ਮਤਲਬ ਉਹ ਚਾਲ ਤੋਂ ਪਛਾਣ ਗਏ, ਇਹ ਕੋਈ ਸੂਰਮੇ ਵਾਲੀ ਚਾਲ ਹੈ। ਇੱਕ ਫੌਜੀ ਦੀ ਚਾਲ, ਇੱਕ ਸਧਾਰਨ ਵਿਅਕਤੀ ਦੀ ਚਾਲ ਦਾ ਬੜਾ ਫਰਕ ਹੁੰਦਾ ਹੈ। ਇਹ ਇਹ ਸਰੀਰਕ ਚਾਲ ਦੀ ਗੱਲ, ਬੰਦੇ ਦੇ ਤੁਰਨ ਦੀ ਗੱਲ, ਪਰ ਬੰਦੇ ਦਾ ਜੀਵਨ ਕੈਸਾ ਹੈ, ਜੀਵਨ ਜੁਗਤੀ ਕੈਸੀ ਹੈ, ਉਸ ਕਿਸ ਕਿਸਮ ਦਾ ਜੀਵਨ ਜਿਉਂਦਾ ਪਿਆ, ਉਸਨੇ ਆਪਣੇ ਜੀਵਨ ਜਿਉਣ ਦਾ ਆਧਾਰ ਕਿਸ ਚੀਜ਼ ਨੂੰ ਮੰਨਿਆ ਹੋਇਆ ਹੈ, ਕਿਸ ਸੋਚ ਸਮਝ ਵਿੱਚ ਉਹ ਜਿਉਂਦਾ ਹੈ, ਕਿਸ ਮਰਿਆਦਾ ਵਿੱਚ ਉਹ ਜਿਉਂਦਾ ਹੈ। ਇੱਥੇ ਇਸ ਸ਼ਬਦ ਵਿੱਚ ਇਸ ਗੱਲ ਦਾ ਜ਼ਿਕਰ ਹੈ। ਤਾਂ ਅਸੀਂ ਇਹ ਗੱਲ ਸਮਝਣੀ ਹੈ। ਸੰਸਾਰ ਵਿੱਚ ਇਨਸਾਨ ਦੇ ਆਪਣੇ ਇਨਸਾਨ ਨੇ ਆਪਣੇ ਆਪਣੇ ਵੱਖ-ਵੱਖ ਧਰਮ ਮਿੱਥ ਲਏ ਹਨ। ਭਾਵੇਂ ਗੁਰਬਾਣੀ ਦੇ ਆਧਾਰ ਤੇ ਧਰਮ ਵੱਖ-ਵੱਖ ਹੈ ਹੀ ਨਹੀਂ ਹਨ। ਧਰਮ ਕੇਵਲ ਇੱਕ ਹੀ ਹੈ, ਉਹ ਹੈ ਰੱਬੀ ਰਜ਼ਾ ਵਿੱਚ ਚੱਲਣਾ, ਰੱਬੀ ਰਜ਼ਾ ਵਿੱਚ ਤੁਰਨਾ, ਕੁਦਰਤ ਦੇ ਭਾਣੇ ਅਨੁਸਾਰ ਤੁਰਨਾ। ਉਹ ਜੋ ਕੁਦਰਤ ਨੂੰ ਜਿਹੜੀ ਚੀਜ਼ ਮਨਜ਼ੂਰ ਹੈ, ਉਹਦੇ ਵਿੱਚ ਤੁਰਨਾ ਧਰਮ ਹੈ ਤੇ ਕੁਦਰਤ ਦੇ ਹੁਕਮ ਦੇ ਉਲਟ, ਰੱਬੀ ਹੁਕਮ ਦੇ ਉਲਟ ਤੁਰਨਾ ਹੈ ਅਧਰਮ। ਇਹ ਇੱਕੋ ਹੀ ਧਰਮ ਹੈ ਦੇਖਿਆ ਜਾਏ ਸੰਸਾਰ ਦਾ। ਇਹ ਜਿਹੜੇ ਅਸੀਂ ਵੱਖ-ਵੱਖ ਧਰਮ ਬਣਾਈ ਬੈਠੇ ਹੋਏ, ਧਰਮ ਨਹੀਂ ਹਨ। ਇਹਨਾਂ ਨੂੰ ਅਸੀਂ ਫਿਰਕੇ ਕਹਿ ਸਕਦੇ ਹਾਂ, ਪੰਥ ਕਹਿ ਸਕਦੇ ਹਾਂ, ਜੀਵਨ ਦੇ ਵੱਖ-ਵੱਖ ਰਸਤੇ, ਵੱਖ-ਵੱਖ ਜੀਵਨ ਦੇ ਢੰਗ ਕਹਿ ਸਕਦੇ, ਪੰਥ ਕਹਿ ਸਕਦੇ ਹਾਂ। ਸਿੱਖ ਧਰਮ ਦੇ ਵਿੱਚ ਵੀ ਅਸੀਂ ਸਿੱਖ ਨੂੰ ਧਰਮ ਕਹਿਣਾ ਸ਼ੁਰੂ ਹੋ ਗਏ ਹਾਂ, ਪਰ ਅਸਲ 'ਚ ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਵੀ ਸਿੱਖ ਲਫ਼ਜ਼ ਦੇ ਨਾਲ ਧਰਮ ਲਫ਼ਜ਼ ਜੁੜਿਆ ਹੋਇਆ ਨਹੀਂ ਆਇਆ। ਸਾਡੀ ਸਾਡੀ ਸਿੱਖ ਰਹਿਤ ਮਰਿਆਦਾ ਹੈ, ਉਹਦੇ ਵਿੱਚ ਵੀ ਸਿੱਖ ਦੀ ਤਾਰੀਫ ਲਿਖੀ ਹੈ, ਸਿੱਖ ਧਰਮ ਦੀ ਤਾਰੀਫ ਨਹੀਂ ਉਹਦੇ ਵਿੱਚ ਲਿਖੀ ਹੋਈ ਹੈ ਵੀ ਸਿੱਖ ਧਰਮ ਕੀ ਹੈ। ਸਿੱਖ ਦੀ ਤਾਰੀਫ ਲਿਖੀ ਹੈ ਵੀ ਸਿੱਖ ਕੌਣ ਹੈ। ਭਾਵ ਜਿਹੜਾ ਗੁਰੂ ਗ੍ਰੰਥ ਸਾਹਿਬ ਵਿੱਚ ਦੱਸੇ ਗਏ ਧਰਮ ਅਨੁਸਾਰ ਜੀਵਨ ਗੁਜ਼ਾਰਦਾ ਹੈ, ਜਿਹੜਾ ਗੁਰੂ ਗੋਬਿੰਦ ਸਿੰਘ ਚਲਾਈ ਮਰਿਆਦਾ ਅਨੁਸਾਰ ਗੁਰਸਿੱਖੀ ਧਾਰਨ ਕਰਦਾ ਹੈ, ਕਿਸੇ ਹੋਰ ਪੰਥਕ ਮਰਿਆਦਾ ਨੂੰ ਨਹੀਂ ਮੰਨਦਾ, ਉਸ ਨੂੰ ਸਿੱਖ ਕਿਹਾ ਗਿਆ। ਭਾਵ ਉਸ ਨੂੰ ਸਿੱਖ ਕਿਹਾ ਜਾਂ ਧਰਮੀ ਕਿਹਾ, ਇੱਕੋ ਹੀ ਮਤਲਬ ਹੈ ਕਿ ਉਹ ਹੈ ਸੱਚਾ ਧਰਮੀ। ਤੋ ਇਹ ਅਸੀਂ ਜਿਹੜੇ ਵੱਖ-ਵੱਖ ਧਰਮ ਬਣਾਈ ਬੈਠੇ ਹਾਂ, ਹਰ ਧਰਮ ਦੀਆਂ ਆਪਣੀਆਂ ਆਪਣੀਆਂ ਮਰਿਆਦਾ, ਸਹੀ ਮਾਇਨੇ ਵਿੱਚ ਇਹ ਪੰਥ ਨੇ, ਮੈਂ ਕਹਾਂਗਾ ਪੰਥ ਫਿਰਕੇ ਨੇ, ਇਹ ਧਰਮ ਨਹੀਂ ਹਨ। ਧਰਮ ਕਿਸੇ ਦੇ ਵੱਖ-ਵੱਖ ਨਹੀਂ ਹੁੰਦੇ, ਧਰਮ ਸਾਰਿਆਂ ਦਾ ਸਾਂਝਾ ਹੈ। ਤੋ ਇਹ ਜਿਹੜੇ ਅਸੀਂ ਵੱਖ-ਵੱਖ ਪੰਥ ਬਣਾਈ ਬੈਠੇ ਹਾਂ, ਇਹਨਾਂ ਦੇ ਵੀ ਵੱਖ-ਵੱਖ ਮਰਿਆਦਾ ਬਣੀਆਂ ਹੋਈਆਂ ਨੇ। ਜਿਸ ਪੰਥ ਦਾ ਕੋਈ ਬੰਦਾ ਆਪਣੇ ਆਪ ਨੂੰ ਪੰਥੀ ਬਣਾਈ ਬੈਠਾ ਹੈ, ਅਗਰ ਉਸ ਪੰਥ ਦੀ ਕਿਸੇ ਮਰਿਆਦਾ ਦੀ ਉਹ ਉਲੰਘਣਾ ਕਰਦਾ ਹੈ ਤੇ ਉਹਨੂੰ ਮਾੜਾ ਕਿਹਾ ਜਾਂਦਾ ਹੈ। ਉਸ ਨੂੰ ਕਈ ਵਾਰ ਉਸ ਪੰਥ ਦਾ, ਉਸ ਫਿਰਕੇ ਦਾ ਬਾਗੀ ਕਿਹਾ ਜਾਂਦਾ ਹੈ। ਕਈ ਦਫਾ ਉਸ ਫਿਰਕੇ 'ਚ ਉਹਨੂੰ ਖਾਰਜ ਵੀ ਕਰ ਦਿੱਤਾ ਜਾਂਦਾ ਹੈ। ਸਾਡੇ ਘਰਾਂ ਵਿੱਚ, ਸਾਡੇ ਪਰਿਵਾਰਾਂ ਵਿੱਚ ਅਗਰ ਪਰਿਵਾਰ ਦਾ ਕੋਈ ਜੀਵ ਉਹ ਆਪਣੀ ਮਨਮਤ ਕਾਰਨ ਜਾਂ ਹੂੜਮਤ ਕਾਰਨ ਪਰਿਵਾਰ ਦੇ ਪਰਿਵਾਰਕ ਨਿਯਮ, ਪਰਿਵਾਰ ਦਾ ਸਤਿਕਾਰ, ਇੱਜ਼ਤ, ਮਾਣ, ਮਰਿਆਦਾ ਦੇ ਉਲਟ ਕੋਈ ਕੰਮ ਕਰਨ ਲੱਗ ਪਵੇ, ਤਾਂ ਅਸੀਂ ਅਸੀਂ ਉਹਨੂੰ ਕਹਿ ਦਿੰਦੇ ਹਾਂ, ਉਹ ਭਾਈ ਤੂੰ ਕਿਹੜੀ ਚਾਲ ਫੜ ਲਈ ਹੈ ਬਈ?
ਉਹ ਤੇਰੇ ਕੋ ਚਾਲੇ ਨਿਆਰੇ ਹੀ ਹਨ। ਇਸ ਤਰ੍ਹਾਂ ਵੀ ਅਸੀਂ ਕਹਿ ਦਿੰਦੇ ਹਾਂ। ਕਿਸੇ ਮਸ਼ੀਨ ਜਾਂ ਕਿਸੇ ਕੋਈ ਮਸ਼ੀਨ ਕਲਾ, ਉਹ ਅਗਰ ਸਹੀ ਨਾ ਚੱਲਦੀ ਹੋਵੇ, ਅਸੀਂ ਕਹੀਦਾ, ਕਹਿੰਦੇ ਇਹਦੀ ਚਾਲ ਵਿਗੜ ਗਈ ਹੈ। ਅਸੀਂ ਮਸ਼ੀਨ ਲਈ ਵੀ ਕਹਿੰਦੇ ਹਾਂ, ਮਸ਼ੀਨਰੀ ਲਈ ਵੀ ਕਹਿੰਦੇ ਇਹਦੀ ਚਾਲ ਵਿਗੜ ਗਈ ਹੈ, ਕਿਉਂਕਿ ਉਹ ਸਹੀ ਚਾਲ ਨਹੀਂ ਚੱਲ ਰਹੀ, ਆਪਣੀ ਸਹੀ ਜਿਹੜਾ ਉਹਦਾ ਫੰਕਸ਼ਨ ਹੈ ਉਹ ਨਹੀਂ ਕਰ ਰਹੀ। ਇਸ ਤਰ੍ਹਾਂ ਇਨਸਾਨੀ ਜੀਵਨ ਜਿਹੜਾ ਹੈ, ਇਹ ਬੜਾ ਮਹਾਨ ਜੀਵਨ ਹੈ, ਅਸ਼ਰਫੁਲ ਮਖਲੂਕਾਤ ਹੈ। ਇਸ ਧਰਤੀ ਮੇਂ ਤੇਰੀ ਸਿਕਦਾਰੀ, ਅਵਰ ਜੂਨ ਤੇਰੀ ਪਨਹਾਰੀ। ਇਨਸਾਨ ਦੀ ਜਿਹੜੀ ਜੀਵਨ ਦੀ ਚਾਲ ਹੈ, ਜੀਵਨ ਦਾ ਜਿਹੜਾ ਢੰਗ ਹੈ, ਦੁਨੀਆ ਭਰ ਦੇ ਸਾਰੇ ਜੀਵ ਜੰਤਾਂ ਤੋਂ ਸ੍ਰੇਸ਼ਟ ਹੋਣਾ ਚਾਹੀਦਾ ਹੈ, ਗੁਣਵਾਨ ਹੋਣਾ ਚਾਹੀਦਾ ਹੈ। ਤੇ ਜੇ ਇਨਸਾਨ ਹੋ ਕੇ ਹੈਵਾਨਾਂ ਵਰਗੇ ਕਰਮ ਕਰੇ, ਤੇ ਅਸੀਂ ਕੁਦਰਤੀ ਕਹਾਂਗੇ ਵੀ ਇਹਨੇ ਇਹਨੇ ਚਾਲੇ ਠੀਕ ਨਹੀਂ ਹਨ, ਇਹਨੇ ਚਾਲ ਗਲਤ ਫੜੀ ਹੋਈ ਹੈ, ਇਹਦੇ ਜੀਵਨ ਦਾ ਕਰਮ ਜਿਹੜਾ ਹੈ ਉਹ ਠੀਕ ਨਹੀਂ ਹੈ। ਤੋ ਇੱਥੇ ਇਸ ਸ਼ਬਦ ਵਿੱਚ ਗੁਰੂ ਸਾਹਿਬ ਅਸੀਂ ਕਿਹੜੀ ਕਿਹੜੇ ਚਾਲੇ ਫੜੇ ਹੋਏ ਨੇ, ਕਿਹੜੀ ਚਾਲ ਤੇ ਤੁਰ ਪਏ ਹਾਂ, ਤੇ ਤੁਰਨਾ ਕਿਹੜੀ ਚਾਲ ਤੇ ਹੈ, ਉਹ ਸਿਖਾ ਰਹੇ ਨੇ। ਤੇ ਸ਼ਬਦ ਦੀ ਰਾਵ ਦੀ ਪੰਕਤੀ, ਗੁਰ ਸਿੱਖ ਮੀਤ ਚਲਹੁ ਗੁਰ ਚਾਲੀ, ਭਾਈ ਗੁਰੂ ਦੀ ਚਾਲ ਚੱਲ, ਆਪਣੇ ਮਨ ਮਰਜ਼ੀ ਦੀ ਚਾਲ ਨਾ ਚੱਲ, ਆਪਣੇ ਆਪ ਨੂੰ ਇੰਨਾ ਸਿਆਣਾ ਨਾ ਸਮਝ ਕਿ ਤੂੰ ਆਪਣੀਆਂ ਚਾਲਾਂ ਚੱਲ ਕੇ ਤੇਰਾ ਜੀਵਨ ਸਫਲ ਹੋ ਜਾਏਗਾ। ਗੁਰੂ ਦੀ ਚਾਲ ਚੱਲ। ਗੁਰ ਸਿੱਖ ਮੀਤ ਚਲਹੁ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ। ਜੋ ਗੁਰੂ ਤੇਰੇ ਵਾਸਤੇ ਬਾਣੀ ਉਚਾਰਨ ਕਰਕੇ ਤੇਰੇ ਮਾਰਗਦਰਸ਼ਨ ਵਾਸਤੇ ਗੁਰੂ ਕਹਿੰਦਾ ਹੈ, ਉਸ ਨੂੰ ਆਪਣੇ ਲਈ ਭਲੀ ਸਮਝੋ, ਇਹਦੇ 'ਚ ਹੀ ਤੇਰਾ ਭਲਾ ਹੋਣਾ, ਇਹਦੇ ਬੁਰਾ ਕਦੇ ਹੋਣਾ ਹੀ ਨਹੀਂ। ਗੁਰੂ ਦੇ ਹੁਕਮ ਤੇ ਤੁਰ ਕੇ ਉਹਨੂੰ ਭਲਾ ਮੰਨ। ਤੇ ਹਰ ਹਰ ਕਥਾ ਨਿਰਾਲੀ, ਉਸ ਪ੍ਰਭੂ ਦੀ ਕਥਾ ਵਿਚਾਰ ਬੜੀ ਨਿਰਾਲੀ ਹੈ, ਰੱਬ ਦੀ ਮਹਿਮਾ ਬੜੀ ਬੇਅੰਤ ਹੈ। ਉਹਦੇ ਨਾਲ ਜੁੜ ਜਾਏਗਾ ਨਾ, ਤੇਰੇ ਜੀਵਨ 'ਚ ਉਹ ਚਮਤਕਾਰ ਆਉਣਗੇ, ਤੇਰੇ ਜੀਵਨ 'ਚ ਉਹ ਵਿਸਮਾਦੀ ਅਵਸਥਾ ਬਣੇਗੀ ਜਿਹਦਾ ਵਰਣਨ ਕਰਨਾ ਬੜਾ ਮੁਸ਼ਕਿਲ ਹੈ। ਤੇਰਾ ਜੀਵਨ ਕਿਤਨਾ ਆਨੰਦਮਈ ਹੋ ਜਾਣਾ ਹੈ। ਤੋ ਇਸ ਤੋਂ ਪਹਿਲਾਂ ਕਿ ਸਾਨੂੰ ਚਾਲ ਕਿਹੜੀ ਚੱਲਣੀ ਚਾਹੀਦੀ ਹੈ, ਕਿਸ ਕਿਸਮ ਦੀ ਚਾਲ ਜੀਵਨ ਦੀ ਹੋਣੀ ਚਾਹੀਦੀ ਹੈ, ਉਹ ਸਮਝੀਏ। ਇਸ ਤੋਂ ਪਹਿਲਾਂ ਜਿਹੜੇ ਅਸੀਂ ਕੁਚਾਲੇ ਪਕੜੇ ਉਹਨੇ ਕੁਚਾਲੇ, ਮਾੜੀ ਚਾਲ ਫੜੀ ਹੋਈ ਹੈ, ਉਹਦਾ ਜ਼ਿਕਰ ਇਸ ਸ਼ਬਦ ਵਿੱਚ ਅਸੀਂ ਸੁਣ ਲੈਂਦੇ ਹਾਂ। ਤੇ ਗੁਰੂ ਪਾਤਸ਼ਾਹ ਪਹਿਲੀ ਪੰਕਤੀ ਨੇ, ਹਮ ਅੰਧੁਲੇ ਅੰਧ ਬਿਖੈ ਬਿਖ ਰਾਤੇ, ਪਏ ਅਸੀਂ ਵਿਸ਼ੇ ਵਿਕਾਰਾਂ ਵਿੱਚ ਰੰਗੇ ਹੋਏ ਹਾਂ। ਇਹ ਜ਼ਹਿਰੀਲੇ ਪਦਾਰਥ, ਦੁਨੀਆ ਦਾ ਦੂਜਾ ਪਾਉ ਹਉਮੈ, ਇਹਦੇ ਵਿੱਚ ਅਸੀਂ ਫਸ ਗਏ ਹਾਂ। ਤੇ ਇਸ ਕਾਰਨ ਮਾਨੋ ਗਿਆਨ ਦੇ ਨੇਤਰ ਸਾਡੇ ਅੰਨ੍ਹੇ ਹੋ ਗਏ। ਗਿਆਨ ਦੀ ਸਾਨੂੰ ਉਹ ਜਿਹੜਾ ਆਤਮਿਕ ਪ੍ਰਕਾਸ਼ ਹੋਣਾ ਸੀ, ਉਹ ਨਹੀਂ ਹੋਇਆ। ਅੰਧੇਰੇ ਵਿੱਚ ਆਤਮਿਕ ਜ਼ਿੰਦਗੀ ਦਾ ਪਤਾ ਹੀ ਨਹੀਂ ਹੈ, ਕੇਵਲ ਸਰੀਰਕ ਜ਼ਿੰਦਗੀ, ਸਰੀਰਕ ਸੁੱਖਾਂ ਪਿੱਛੇ ਲੱਗ ਗਏ ਹਾਂ। ਤੇ ਇਸ ਲਈ ਸਾਨੂੰ ਅੰਨ੍ਹਿਆਂ ਵਰਗੇ ਸਾਡੇ ਕੰਮ ਹਨ। ਹਮ ਅੰਧੁਲੇ ਅੰਧ ਬਿਖੈ ਬਿਖ ਰਾਤੇ, ਬਸ ਜ਼ਹਿਰ ਵਿੱਚ ਜ਼ਹਿਰ ਵਿੱਚ ਹੀ ਰਚ ਰਚੇ ਹੋਏ ਹਾਂ। ਕਿਉ ਚਾਲਣੀ ਗੁਰ ਚਾਲੀ, ਉਹ ਗੁਰੂ ਦੀ ਚਾਲ ਕਿਵੇਂ ਚੱਲੀਏ? ਜਦੋਂ ਅਸੀਂ ਇੱਧਰ ਇਹ ਜ਼ਹਿਰੀਲੇ ਪਦਾਰਥਾਂ ਵਾਲੇ ਪਾਸੇ ਸੁਰਤੀ ਜੋੜ ਲਈ ਹੈ, ਤੇ ਫਿਰ ਗੁਰੂ ਦੀ ਚਾਲ ਕਿਵੇਂ ਚੰਗੀ ਲੱਗੇ, ਉਹ ਕਿਵੇਂ ਪਿਆਰੀ ਲੱਗੇ? ਸਤਿਗੁਰ ਦਇਆ ਕਰੇ ਸੁਖ ਦਾਤਾ, ਹੇ ਸਤਿਗੁਰੂ ਪਾਤਸ਼ਾਹ, ਅਗਰ ਤੂੰ ਹੀ ਦਇਆ ਕਰੇ, ਤੂੰ ਹੀ ਮਿਹਰ ਕਰੇ, ਹਮ ਲਾਵੈ ਆਪਨ ਪਾਲੀ, ਸਾਨੂੰ ਆਪਣੇ ਪੱਲੇ ਲਾ ਦੇਵੇ, ਆਪਣੇ ਲੜ ਲਾ ਦੇਵੇ, ਅਸੀਂ ਗੁਰੂ ਵਾਲੀ ਚਾਲ ਚੱਲਣੀ ਸ਼ੁਰੂ ਹੋ ਜਾਈਏ। ਤੇ ਇਹ ਜਿਹੜੀ ਅਸੀਂ ਆਪਣੀ ਚਾਲ ਵਿਗਾੜ ਲਈ ਹੈ ਜੀਵਨ ਦੀ, ਜੀਵਨ ਜੀਉਣ ਦੇ ਢੰਗ ਅਸੀਂ ਬਦਲ ਲਏ ਹਨ ਔਰ ਸੰਸਾਰ ਸਾਰੇ ਨੂੰ ਨਰਕ ਬਣਾ ਕੇ ਰੱਖ ਦਿੱਤਾ ਹੈ। ਇਹ ਸਾਡੇ ਚਾਲੇ ਵਿਗੜੇ ਹੋਏ ਸੁਧਰ ਜਾਣ।
ਹਮ ਅੰਧੁਲੇ ਗਿਆਨਹੀਨ ਅਗਿਆਨੀ। ਇੱਕ ਥਾਂ ਤੇ ਹੋਰ ਕਹਿੰਦੇ ਨੇ ਵੀ ਅਸੀਂ, ਗੁਰੂ ਸਾਹਿਬ ਕਹਿੰਦੇ ਨੇ, ਅਸੀਂ ਅੰਨ੍ਹੇ ਹੋਏ ਹਾਂ, ਗਿਆਨਹੀਨ ਹਾਂ, ਅਗਿਆਨੀ ਹਾਂ। ਕਿਉ ਚਾਲੇ ਮਾਰਗ ਪੰਥਾ। ਉਹ ਮਾਰਗ, ਉਹ ਪੰਥ, ਪੰਥ, ਪਥ ਮੈਨੇ ਹੁੰਦਾ ਰਸਤਾ, ਤੇ ਪਥ ਤੋਂ ਬਣਿਆ ਲਫ਼ਜ਼ ਪੰਥ। ਜਿਸ ਰਸਤੇ ਤੇ ਚੱਲਣ ਵਾਲੇ ਬਹੁਤ ਸਾਰੇ ਵਿਅਕਤੀ ਜਦੋਂ ਬਹੁਤ ਸਾਰੇ ਕਿਸੇ ਇੱਕੇ ਰਾਹ ਤੇ ਤੁਰਦੇ ਹੋਣ ਤੇ ਉਹਨੂੰ ਅਸੀਂ ਪੰਥ ਕਹਿੰਦੇ ਹਾਂ। ਤੇ ਕਿਉ ਚਾਲੇ ਮਾਰਗ ਪੰਥਾ, ਉਹ ਗੁਰੂ ਦਾ ਜਿਹੜਾ ਮਾਰਗ ਹੈ, ਗੁਰੂ ਦਾ ਜਿਹੜਾ ਦੱਸਿਆ ਹੋਇਆ ਪੰਥ ਹੈ, ਜੀਵਨ ਜਿਉਣ ਦਾ ਜੀਵਨ ਜਾਚ ਹੈ, ਉਹ ਕਿਵੇਂ ਚੱਲੀਏ? ਹਮ ਅੰਧੁਲੇ ਕੋ ਗੁਰ ਅੰਚਲ ਦੀਜੈ। ਹੇ ਗੁਰੂ ਪਾਤਸ਼ਾਹ, ਅਸੀਂ ਅੰਨ੍ਹਿਆਂ ਨੂੰ ਆਪਣਾ ਅੰਚਲ, ਭਾਵ ਆਪਣੇ ਅੰਗ ਲਾ ਲੈ, ਆਪਣੀ ਮਰਿਆਦਾ ਸਿਖਾ ਦੇ। ਜਨ ਨਾਨਕ ਚਲੇ ਮਿਲੰਥਾ, ਮੈਂ ਤੇਰਾ ਸੇਵਕ ਨਾਨਕ ਤੇਰੇ ਨਾਲ ਮਿਲ ਕੇ ਚੱਲਾਂ। ਹੁਣ ਤੁਸੀਂ ਦੇਖੋ, ਇਹ ਕਿਸ ਕਿਸਮ ਦੀ ਚਾਲ ਦਾ ਜ਼ਿਕਰ ਗੁਰਬਾਣੀ 'ਚ ਆਇਆ ਹੈ। ਸੂਰਨ ਕੀ ਜੈਸੀ ਤੇਰੀ ਚਾਲ, ਇੱਥੇ ਸੂਰ ਤੋਂ ਭਾਵ ਹੈ ਗਊ। ਗਊ ਵਰਗੀ ਤੂੰ ਆਪਣੇ ਪਾਸੋਂ ਸ਼ਰੀਫ ਚਾਲ ਚੱਲ ਦੇਖਣ ਚੱਲਦਾ ਹੈ। ਸੂਰਨ ਕੀ ਜੈਸੀ ਤੇਰੀ ਚਾਲ, ਤੇਰੀ ਪੂੰਛੜ ਉੱਪਰ ਚਮਕ ਬਾਲ। ਤੇਰੀ ਪੂੰਛ ਤੇ ਬੜੇ ਸੋਹਣੇ ਚਮਕਦੇ ਬਾਲ ਵੀ ਹਨ। ਮਿਸਾਲ ਉਹਦੀ ਦਿੱਤੀ ਗਈ ਹੈ, ਮਤਲਬ ਕਿ ਇਨਸਾਨ ਸਰੀਰਕ ਤੌਰ ਤੇ ਬੜਾ ਸੁੰਦਰ ਲੱਗਦਾ ਹੈ, ਬੜਾ ਸੁਲਝਿਆ ਹੋਇਆ ਰੂਪ ਰੰਗ ਹੈ ਇਹਦਾ, ਸੁਲਝਿਆ ਹੋਇਆ ਡਰੈਸ ਪਹਿਨਿਆ ਹੋਇਆ ਹੈ। ਇਸ ਘਰ ਮੇਂ ਹੈ ਜੋ ਤੂੰ ਢੂੰਡ ਖਾਏ। ਇਹ ਕੁੱਤੇ ਦੀ ਮਿਸਾਲ ਦਿੱਤੀ ਗਈ ਹੈ ਵੀ ਕਿਸੇ ਘਰ ਵਿੱਚ ਕੁੱਤਾ ਜਾਂਦਾ ਨਾ, ਤਾਂ ਜਿਹੜਾ ਕੁਝ ਮਿਲਦਾ ਢੂੰਡ ਕੇ, ਅਗਰ ਮਾਲਕ ਥੋੜ੍ਹਾ ਅੱਗੇ ਪਿੱਛੇ ਹੈ ਤਾਂ ਉਹ ਢੂੰਡ ਕੇ ਸਭ ਕੁਝ ਜੋ ਲੱਭਦਾ ਖਾ ਲੈਂਦਾ ਹੈ। ਔਰ ਕਿਸੀ ਕੇ ਤੂੰ ਮਤ ਹੀ ਜਾਏ, ਵੀ ਤੂੰ ਕਿਸੇ ਹੋਰ ਪਾਸੇ ਤੇ ਆਪਣਾ ਧਿਆਨ ਨਾ ਕਰੀਂ ਵੀ ਤੂੰ ਕਿਹੜੇ ਪਾਸੇ ਲੱਗਾ ਹੋਇਆ, ਤੇਰੀ ਚਾਲ ਕਿਹੜੀ ਹੋਣੀ ਚਾਹੀਦੀ ਹੈ, ਤੂੰ ਕਿਹੜੀ ਚਾਲ ਚੱਲ ਪਿਆ। ਉਸ ਕੁੱਤੇ ਲਈ ਕਹਿੰਦੇ ਨੇ, ਚਾਕੀ ਚਾਟੇ ਲੂਣ ਚੂਨ ਖਾਏ। ਇਹ ਕੁੱਤਿਆ, ਤੇਰੀ ਚਾਲ ਤੇ ਗਊ ਵਰਗੀ ਹੈ, ਪਰ ਕਰਤੂਤ ਤੇਰੀ ਕੀ ਹੈ ਕਿ ਉਸ ਘਰ ਦਾ ਸਭ ਕੁਝ ਖਾ ਕੇ, ਚੱਕੀ ਦਾ ਆਟਾ ਵੀ ਚੱਟ ਕੇ, ਅੱਜ ਕੱਲ੍ਹ ਤੇ ਚੱਕੀਆਂ ਰਹੀਆਂ ਨਹੀਂ ਹੁਣ, ਪਰ ਚੱਕੀ ਜਿਹੜੀ ਹੁੰਦੀ ਹੈ ਪੀਹ ਕੇ ਆਟਾ ਸਾਂਭ ਲੈਂਦੀ ਸੀ ਸੁਆਣੀ, ਤੇ ਕੁਝ ਆਟਾ ਚੱਕੀ ਦੇ ਆਲੇ ਦੁਆਲੇ ਲੱਗਿਆ ਰਹਿ ਜਾਂਦਾ ਸੀ। ਤੇ ਉਹ ਕਹਿੰਦੇ ਨੇ, ਚਾਕੀ ਚਾਟੇ ਚੂਨ ਖਾਏ, ਉਹ ਆਟਾ ਸਾਰਾ ਚੱਟ ਚੁੱਟ ਕੇ ਖਾ ਗਏ। ਚਾਕੀ ਕਾ ਚੀਥੜਾ ਕਹਾਂ ਲੈ ਜਾਏ। ਵੇਖ ਤੇਰੀ ਚਾਲ, ਹੁਣ ਜਾਂਦਿਆਂ ਜਾਂਦਿਆਂ ਚਾਕੀ ਦੇ ਆਲੇ ਦੁਆਲੇ ਕੱਪੜਾ, ਜੋ ਪੂਣਾ ਕਹਿੰਦੇ ਨੇ, ਉਹ ਕੱਪੜਾ ਮਾਰ ਕੇ ਚੱਕੀ ਸਾਫ਼ ਕਰਨ ਜਿਹੜੇ ਨੇ, ਉਹ ਵੀ ਚੁੱਕ ਕੇ ਲੈ ਜਾਂਦੇ ਨਾ, ਮਾੜਾ ਮੋਟਾ ਜਿਹੜਾ ਆਟਾ ਲੱਗਾ ਕਿਤੇ ਉਹਦਾ ਵੀ ਕੋਈ ਸਵਾਦ ਲਾ ਲਵਾਂਗਾ। ਚਾਕੀ ਕਾ ਚੀਥੜਾ ਕਹਾਂ ਲੈ ਜਾਏ, ਛੀਕੇ ਪਰ ਤੇਰੀ ਬਹੁਤ ਢੀਠ। ਫਿਰ ਤੂੰ ਉੱਪਰ ਛਿੱਕੇ ਵਾਲੇ ਪਾਸੇ ਵੀ ਦੇਖ ਰਿਹਾ ਵੀ ਛਿੱਕੇ ਤੇ ਕੋਈ ਟੰਗਿਆ। ਉਹ ਦੇਖ, ਇਹ ਬਹੁਤੀ ਲਾਲਚ ਨਾ ਕਰ, ਜਿੰਨਾ ਲੱਭ ਗਿਆ ਹੀ ਖਾ ਕੇ ਤੁਰ ਜਾ। ਮਤ ਲੱਕੜੀ ਸੋਟਾ ਤੇਰੀ ਪਰੈ ਪੀਠ, ਮਤੇ ਕੋਈ ਮਾਲਕ ਆ ਜਾਈ ਤੇ ਤੇਰੀ ਪਿੱਠ ਤੇ ਸੋਟਾ ਮਾਰ ਕੇ ਤੇਰਾ ਲੱਕ ਤੋੜ ਦੇਵੇ। ਤੇ ਇਸ ਵਾਸਤੇ ਇਸ ਤੋਂ ਪਹਿਲਾਂ ਕਿ ਉਹ ਬਹੁਤੀ ਲਾਲਚ ਦਾ ਫਲ ਮਿਲੇ, ਇਹ ਤੋਂ ਪਹਿਲਾਂ ਹੀ ਸੁਧਰ ਜਾ। ਕਿ ਅੱਜ ਸਾਡੀਆਂ ਚਾਲਾਂ ਐਸੀ ਨਹੀਂ ਹੋਈਆਂ, ਜਿਨ੍ਹਾਂ ਨੂੰ ਨੌਕਰੀ ਨਹੀਂ ਮਿਲੀ, ਨੌਕਰੀ ਲਈ ਤਰਸਦੇ ਨੇ, ਜਿਨ੍ਹਾਂ ਨੂੰ ਮਿਲੀਆਂ ਉਹਨਾਂ ਨੇ ਨੌਕਰੀ ਲੁੱਟ ਮਾਰ ਪਾਈ ਹੋਈ ਹੈ। ਕਹਿੰਦੇ ਤਨਖਾਹ ਨਾਲ ਗੁਜ਼ਾਰਾ ਨਹੀਂ ਚੱਲਦਾ ਜੀ।
ਤਨਖਾਹ ਨਾਲ ਗੁਜ਼ਾਰਾ ਨਹੀਂ ਚੱਲਦਾ। ਮਤਲਬ ਛੱਡਣਾ ਕੱਖ ਨਹੀਂ ਕਿਸੇ ਕੋਲ। ਜਿਹੜਾ ਸਾਡੇ ਕੋਲ ਆਇਆ, ਉਹਨੂੰ ਲੁੱਟ ਲਓ, ਜਿੰਨੇ ਪੈਸੇ ਉਹਦੇ ਕੋਲ ਨਿਕਲਦੇ ਕੱਢ ਲਓ। ਡਾਕਟਰਾਂ ਕੋਲ ਟੁਰ ਜਾਓ, ਉਹ ਟੈਸਟਾਂ ਦੀ ਲੋੜ ਹੈ ਨਹੀਂ ਹੈ, ਫਲਾਣੇ ਜਾਂ ਫਲਾਣਾ ਟੈਸਟ ਕਰਾਓ ਜੀ, ਢਿਮਕਾਣਾ ਟੈਸਟ ਕਰਾਓ ਜੀ, ਉਹ ਕਰਾਇਓ ਫਲਾਣੀ ਲੈਬਾਰਟਰੀ ਚੋਂ ਜੀ। ਉਹ ਲੈਬਾਰਟਰੀਆਂ ਨਾਲ ਵੀ ਕਨੈਕਸ਼ਨ ਹੁੰਦੇ ਨੇ ਬਈ ਜਿੰਨੇ ਮਰੀਜ਼ ਉੱਥੇ ਭੇਜਾਂਗੇ, ਉਨੇ ਉੱਥੋਂ ਵੀ ਕਮਿਸ਼ਨ ਮਿਲਦੀ ਹੈ। ਹੈ ਹੀ ਨਹੀਂ ਰੱਜ। ਇਹ ਕਿ ਚੱਕੀ ਦੇ ਕੁੱਤੇ ਵਾਲਾ ਕੰਮ ਨਹੀਂ ਹੈ ਬਈ ਚੱਕੀ ਵੀ ਝਟਦਾ ਫਿਰ ਚਿਥੜਾ ਵੀ ਚੁੱਕ ਕੇ ਲੈ ਜਾਂਦਾ ਹੈ। ਛੱਡਦੇ ਹੀ ਕੱਖ ਨਹੀਂ ਅਸੀਂ ਦੁਨੀਆ। ਆਖਦੇ ਵੀ ਸਾਰੀ ਦੁਨੀਆ ਲੁੱਟ ਕੇ ਆਪਣਾ ਘਰ ਭਰ ਲਈਏ। ਇਹ ਕਿਹੜੀ ਚਾਲ ਫੜ ਲਈ ਹੈ ਇਨਸਾਨ ਨੇ? ਸਾਧ ਸੰਗਤ ਜੀ, ਇਸ ਵਿਸ਼ੇ ਨੂੰ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।